ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਰਿਆੜ ਵਾਲਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਬਬਲੂ ਭਲਵਾਨ ਕੋਲੇ ਪਹੁੰਚੇ ਹੋਏ ਆ। ਵੱਛੀਆਂ ਨਾ ਤੁਹਾਨੂੰ ਫਿਰ ਅੱਜ ਟਿੱਪ ਟੌਪ ਹੀ ਦਿਖਾਉਂਗਾ ਕੁਆਲਿਟੀ ਦੀਆਂ। ਇੱਕ ਗੱਭਣ, ਦੋ ਤਾਜ਼ੀਆਂ ਸੂਈਆਂ ਨੇ। ਤੇ ਜੇ ਗੱਲ ਕਰ ਲਈਏ ਦੋਵਾਂ ਨਾਲ ਹੀ ਨਾ ਸੱਜਣੋ, ਫਿਰ ਵੱਛੀਆਂ ਨੇ। ਜਿਵੇਂ ਆਹ ਵੱਛੀ ਆ ਨਾ, imporetd ਸੀਮਨ ਦੀ ਆ, ਬਾਈ ਕਹਿੰਦਾ ਪੂਰਾ ਮਹਿੰਗਾ ਸੀਮਨ ਲੱਗਿਆ ਹੋਇਆ। ਬਾਕੀ ਤੁਹਾਨੂੰ ਵੱਛੀ ਦੱਸਦੀ ਵੀ ਆ, ਕੱਦ ਇਹਦਾ ਇੱਕ ਦਿਨ ਦੀ ਆ, ਹੁਣੀ ਖੁਰਲੀ ਦੇ ਬਰਾਬਰ ਤਰਾਬਰ ਜਾਂਦਾ। ਤੇ ਇੱਕ ਹੈਗੀ ਆ ਸਾਹੀਵਾਲ, ਇਹ ਹੈਗੀ ਆ ਸੱਜਣੋ ਗੱਭਣ। ਭਾ ਬਾਈ ਕਹਿੰਦਾ ਵਾ ਜਮੀ ਕਹਿੰਦਾ ਲੋਟ ਹੀ ਕਰਾਂਗੇ। ਤੇ ਆ ਵੀ ਨਾਲ ਸੁੱਖ ਨਾਲ ਵੱਛੀ ਆ ਗਈ ਤੇ ਆਪ ਵੀ ਵੱਛੀ ਆ ਤੇ ਕੁਆਲਿਟੀ ਇਹਦੀ ਵੀ ਬਾਹਲੀ ਟੌਪ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਿੰਦੇ ਆ, ਕੱਲੀ ਕੱਲੀ ਖੋਲ ਕੇ, ਤੋਰ ਕੇ, ਧਾਰਾਂ ਮਾਰ ਕੇ, ਰੇਟ ਵੀਡੀਓ ਦੇ ਵਿੱਚ ਕਰਾ ਕੇ ਦੇਊਂਗਾ ਤੁਹਾਨੂੰ। ਆ ਜਾ ਭਲਵਾਨਾ। ਹੋਰ ਬਬਲੂ ਕਿਵੇਂ ਆ?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ।
ਜਮਾ ਓਕੇ ਆ ਭਰਾ।
ਹਾਂ, ਇੱਕ ਸਿਫਤ ਆ ਬਾਈ ਇਹ ਸੱਜਣ ਦੀ, ਹੱਸਦਾ ਹੀ ਰਹਿੰਦਾ। ਹਾਂ, ਖੁਸ਼ ਰਹਿੰਦਾ ਮੁੰਡਾ ਜੀ।
ਖੁਸ਼ ਹੀ ਰਹਿਣਾ ਚਾਹੀਦਾ ਭਰਾ, ਇੱਥੇ ਕਿਸੇ ਨੇ ਕੀ ਲੈ ਜਾਣਾ ਯਾਰ।
ਜੱਗ ਤੋਂ ਕੀ ਲੈ ਜਾਣਾ ਸ਼ੁਰੂ ਕਿਹੜੇ ਬੰਨੇ ਕਰੀਏ ਬਬਲੂ?
ਕੀ ਲੈ ਕੇ ਜਾਣਾ। ਆਹ ਕਰ ਭਰਾ, ਟੌਪ ਦੇ ਨਗੀਨੇ ਤੋਂ ਕਰ।
ਨਗੀਨੇ ਤੋਂ ਕਰ ਬਬਲੂ ਕਹਿੰਦਾ। ਸੂਆ ਕਿਹੜਾ ਬਬਲੂ ਇਹਦਾ?
ਇਹ ਦੂਜਾ ਸੂਆ ਭਰਾ ਮੇਰਾ, ਚਾਰ ਦੰਦ ਵੱਛੀ ਆ, ਮਗਰ ਵੱਛੀ ਆ।
ਤੇ ਵੱਛੀ ਵੀ ਫਿਰ ਨਾਲ ਸੱਜਣੋ ਜਮਾ ਇਹਦੀ ਕਾਪੀ ਆ ਗਈ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਇਹ ਗਰਮੀ ਸਰਦੀ ਚੱਲਣ ਵਾਲਾ ਤੋਹਫਾ ਨਾ।
ਹਾਂ ਭਰਾ ਮੇਰਾ, ਚੋਣ ਬੜਾ ਚੰਗਾ ਲੱਗਿਆ ਬਾਈ ਇਹਨੂੰ।
ਲੈ ਤੋਰ ਖੋਲ ਕੇ ਇਹਨੂੰ। ਕੁਆਲਿਟੀ ਆ ਨਾ ਜਿਹੜੀ ਥੱਲੇ ਦੀ ਥਣ ਦੀ ਕੁਆਲਿਟੀ ਆ ਗਈ, ਐਨ ਪਏ ਨੇ ਜਿਵੇਂ ਕੱਲੇ ਕੱਲੇ ਫੁੱਲ ਦੂਰੀ ਤੇ। ਤੇ ਅਡਰ ਆ ਜਿਹੜਾ, ਅਡਰ ਆ ਗਿਆ ਬਿਲਕੁਲ ਨਾਲ ਲੱਗਵਾਂ ਸਟਿਚ ਤੇ ਆ ਗਿਆ ਫੁੱਲ ਵੱਡਾ ਅਡਰ। ਥਣ ਕੱਲਾ ਕੱਲਾ, ਚਬਾਈ ਹੋਊਗੀ ਇਹਦੇ ਮੇਰਾ ਖਿਆਲ ਆ ਚੀਚੀਆਂ ਵਰਗੀ।
ਬਾਈ ਯਾਰ ਬਾਹਲੀ ਭੈੜੀ ਚਬਾਈ ਯਾਰ, ਬਹੁਤ ਸੋਹਣੀ ਚਬਾਈ ਆ। ਬੱਸੀ ਬਾਹਲੀ ਸੋਹਣੀ ਆ ਬਾਈ, ਫੇਸ ਕੁਆਲਿਟੀ ਦਿਖਾ ਮਾੜੀ ਬੱਸੀ ਦੀ ਯਾਰ।
ਕਮਾਲ ਹੈ।
ਲੇਵਾ, ਠੰਡੀ ਸੀਲ, ਕੋਈ ਅੱਚ ਵੀ ਨਹੀਂ ਕਰਨੀ, ਕੁਛ ਨਹੀਂ ਕਰਨਾ, ਜਿੱਥੇ ਮਰਜ਼ੀ ਖੜਾ ਕੇ ਹੱਥ ਫੇਰੀ ਜਾ, ਕੁਛ ਮਰਜ਼ੀ ਕਰੀ ਜਾ।
ਦੰਦਾਂ 'ਚ ਆ ਗਈ ਚਾਰ ਦੰਦ, ਤਾਜੀ ਸੂਈ ਤੇ ਮੇਨ ਗੱਲ ਆ ਜਿਹੜੀ ਨਾਲ ਵੀ ਇਹਦੇ ਵੱਛੀ ਆ ਗਈ ਹੈ ਨਾ।
ਹਾਂ ਬਾਈ।
ਬਾਕੀ ਇੱਥੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਅਡਰ ਦਾ ਸਾਈਜ਼ ਬਹੁਤ ਸੋਹਣਾ। ਤੋਰ ਦੇ ਬਬਲੂ, ਐ ਨੂੰ ਤੋਰ ਦੇ ਬਰਾਂਡੇ ਕਨੀ।
ਲੈ ਬਈ, ਲੈ ਲੈ।
ਤਸੱਲੀ ਕਰਾ ਦੇ ਅੱਜ ਹਰੇਕ ਪਾਸਿਓਂ ਦੇਖਣ ਵਾਲਿਆਂ ਦੀ। ਕਮਾਲ ਆ ਬਾਈ।
ਘੁਮਾਤੀ ਭਰਾ।
ਇਹ ਇੱਥੋਂ ਅਡਰ ਕੁਆਲਿਟੀ ਕਰੋ ਚੈੱਕ, ਜਦੋਂ ਬਹਿੜ ਐ ਨੂੰ ਜਾਊਗੀ। ਕਰਦੀ ਆ ਨਾ ਸਿਰਾ ਕੰਮ ਜਮੀ। ਥਣ ਦਾ ਸਾਈਜ਼ ਵੀ ਬੜਾ ਸੋਹਣਾ ਤੇ ਲੱਗਿਆ ਵੀ ਕੱਲਾ ਕੱਲਾ। ਇੱਕ ਗੱਲ ਤਾਂ ਹੁੰਦੀ ਆ ਅਡਰ ਟੁੱਟਵਾਂ ਜਾਂਦਾ, ਉਹ ਸਿਸਟਮ ਨਹੀਂ ਹੈਗਾ ਇੱਥੇ ਟੁੱਟਵੇਂ ਅਡਰ ਵਾਲਾ। ਅੱਗੇ ਪਿੱਛੇ ਦਾ ਅਡਰ ਇੱਥੇ ਤੋਂ ਚੈੱਕ ਕਰ ਸਕਦੇ ਹੋ। ਤੇ ਥਣ ਦਾ ਸਾਈਜ਼ ਤਾਂ ਇਹਦਾ ਬਾ ਕਮਾਲ ਹੀ ਹੈਗਾ, 2-2.5 ਲੱਖ ਵਾਲੀ ਮੈਂਹ ਨੂੰ ਇਹ ਮਾਤ ਪਾਉਂਦੀ ਆ। ਤੇ ਨਾਲ ਇਹਦੇ ਮੇਨ ਗੱਲ ਆ ਜਿਹੜੀ ਆ ਗਈ ਬਬਲੂ, ਵੱਛੀ ਹੈ ਨਾ।
ਬੱਸੀ ਬਹੁਤ ਚੰਗੀ ਆ ਬਾਈ, ਹਾਂ।
ਦੇਖ ਲਾ।
ਹਾਈਟ ਬਹੁਤ ਆ ਬੱਸੀ ਦੀ ਵੀ।
ਵੱਛੀ ਆ।
ਹਾਂ, ਬੱਸੀ ਆ ਭਰਾ ਮੇਰਾ।
ਠੀਕ ਆ ਗੱਲ।
ਨਹੀਂ ਨਹੀਂ, ਬੱਸੀ ਆ।
ਆ ਨਾਲ ਆ ਗਈ ਇਹਦੇ ਵੱਛੀ। ਲੈ ਧਾਰਾਂ ਦਿਖਾ ਇਹਦੀਆਂ ਮਾਰ ਕੇ ਬੱਚਾ।
ਧਾਰਾਂ ਦਿਖਾ ਦਿੰਦੇ ਆ।
ਤਾਂ ਲਾ ਬੱਚਾ, ਧਾਰਾਂ ਇਹਦੀਆਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਮਾਰ ਕੇ, ਲਾ ਦੀ ਵੱਛੀ। ਲੈ ਵੱਛੀ ਵੀ ਤੁਹਾਨੂੰ ਆਪਾਂ ਚੁੰਗਦੀ ਦਿਖਾ ਦਿੰਦੇ ਆ। ਕਈ ਸੱਜਣਾਂ ਦੀ ਐ ਡਿਮਾਂਡ ਰਹਿੰਦੀ ਆ ਵੀ ਵੱਛੀ ਪਤਾ ਨਹੀਂ ਬਾਅਦ ਚੋਂ ਚੁੰਗਦੀ ਨਹੀਂ, ਤੇ ਵੱਛੀ ਵੀ ਤੰਦਰੁਸਤ ਆ। ਘਰ ਦੇ ਬੰਨੇ ਬਾਈ।
ਤੇ ਵੱਛੀ ਆਪ ਵੀ ਬਾਹਲੀ ਠੰਡੀ ਸੀਲ ਆ ਯਾਰ, ਬਿਨਾਂ ਨਿਆਣੇ ਤੋਂ ਦਿਖਾ ਦਾਂਗੇ ਧਾਰਾਂ ਮਾਰ ਕੇ। ਤੇ ਬਾਕੀ ਜਿਹੜੀ ਨਾਲ ਵੱਛੀ ਆ, ਹਾਈਟ ਵਾਲੀ ਵੱਛੀ ਬਣੂ, ਲੰਬਾਈ ਵਾਲੀ, ਕੁਆਲਿਟੀ ਫੁੱਲ ਟੌਪ ਹੀ ਆ ਗਈ। ਥਣ ਦਾ ਸਾਈਜ਼, ਅਡਰ ਕੁਆਲਿਟੀ ਐਂਡੇ ਆ ਗਈ ਜਮਾ ਇਹਨੂੰ।
ਚੋਣ ਬਾਹਲਾ ਚੰਗਾ ਭਰਾ ਮੇਰੇ ਦੇਖੀ, ਜੇ ਕਿਸੇ ਬਾਈ ਨੇ ਆਨਲਾਈਨ ਵੀ ਮੰਗਾਉਣੀ ਨਾ, ਆਪਾਂ ਤਾਂ ਵੀ ਆਨਲਾਈਨ ਭੇਜਦਾ, ਬਾਹਲਾ ਚੰਗਾ ਚੋਣ ਆ।
ਠੋਸ ਆ ਜਮਾ ਚਵਾਈ।
ਹਾਂ,
ਪਿਛਲਿਆਂ ਚ ਵੀ ਮਾਰਦੇ ਬਬਲੂ, ਮਾਰਦੇ ਮਾਰਦੇ ਪਿਛਲਿਆਂ ਚ ਮਾਰਦੇ ਗਿਰਾ।
ਠੰਡੀ ਸੀਲ ਬਾਹਲੀ ਆ ਬਾਈ, ਨਿਆਣਾ ਪਾ ਨਾ ਪਾ ਕੋਈ ਚੱਕਰ ਨਹੀਂ,
ਸੁਭਾਅ ਦੀ ਵੀ ਫੁੱਲ ਠੰਡੀ ਆ ਗਈ ਤੇ ਚਵਾਈ ਵੀ ਉਹੀ ਗੱਲ ਆ ਵੀ ਗਰਨਿਆਂ ਵਰਗੀ ਆ।
ਰੂਹ ਖੁਸ਼ ਕਰਦੀ ਆ।
ਚਵਾਈ ਵੀ ਫੁੱਲ ਮੋਟੀ ਆ ਤੇ ਸੁਭਾਅ ਦੀ ਵੀ ਬਿਲਕੁਲ ਠੰਡੀ ਸੀਲ ਆ ਗਈ। ਤੇ ਅਡਰ ਕੁਆਲਿਟੀ ਇਹਦੀ ਬਾ ਕਮਾਲ ਹੀ ਆ ਗਈ। ਇਧਰਲੇ ਬੰਨੇ ਚੈੱਕ ਕਰ ਲਓ ਇੱਕ ਵਾਰੀ, ਥਣ ਦਾ ਸਾਈਜ਼ ਬਹੁਤ ਸੋਹਣਾ। ਤੇ ਇਹਦੇ ਬੱਬਲ ਪੈਸੇ ਕਿੰਨੇ ਲੈ ਲਾਂਗੇ ਆਪਾਂ ਬਈ?
ਪੈਸੇ ਭਰਾ ਮੇਰੇ ਮੁੱਲ ਕਰਾ ਲੈਣਾ, 75 ਕਰਾ ਲੈਣਾ, 72 ਕਰਾ ਲੈਣਾ, 70,000 ਰੁਪਏ ਦੀ ਵੱਛੀ ਦੇ ਦਾਂਗੇ ਭਰਾ ਮੇਰੇ, ਜਮਾਂ ਫਿਕਸ ਰੇਟ ਹੀ ਆ।
ਠੀਕ ਹੈ, ਜਮੀ ਫਿਕਸ ਕਰਦੇ ਕੰਮ ਜਮੀ, ਹੋਰ ਕਰਦੇ ਮਨ ਤਾਂ ਨਾ
ਤਾਂ ਹੋਰ ਕਰ ਦਾਂਗੇ ਤੇਰੇ ਆਖੇ ਯਾਰ 1000 2000 ਦਾ ਹੋਰ ਕਰ ਦਾਂਗੇ, 68 ਦੀ ਦੇ ਦਾਂਗੇ, ਚੱਲ ਤੇਰੇ ਆਖੇ ਦੇ ਦਾਂਗੇ ਭਰਾ ਮੇਰੇ।
ਹੈ 68 ਦੀ ਦੇ ਦੀ। ਲੈ ਬਾਈ ਕਹਿੰਦਾ ਹਾਂ ਬੱਚੀ 2 ਘੱਟ 70 ਦੀ ਦੇ ਦਾਂਗੇ।
ਪਰ ਉਹ ਇਹ ਭਾਅ ਕੋਈ ਦਿੰਦਾ ਨਹੀਂਗਾ ਇਹ ਬੱਸੀ।
ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਚਾਰ ਦੰਦ, ਸੂਆ ਦੂਜਾ, ਦੂਜਾ ਸੂਆ ਤੇ ਥਣ ਦਾ ਸਾਈਜ਼ ਬਾ ਕਮਾਲ ਤੇ ਪੂਰਾ ਨਿਖੜਵਾ, ਅਡਰ ਬਿਲਕੁਲ ਫਿਕਸ ਆ ਗਿਆ, ਕੋਈ ਟੁੱਟਵਾਂ ਲੇਵਾ ਨਹੀਂ ਹੈਗਾ।
ਹਾਂ ਦੂਜਾ ਬਈ ਮਗਰ ਬੱਸੀ, ਆਪ ਵੀ ਬੱਸੀ ਤੇ ਮਗਰ ਵੀ ਬੱਸੀ,
ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ 2 ਨੰਬਰ ਵਾਲੇ ਨਗੀਨੇ ਤੇ। ਇਹ ਸਾਹੀਵਾਲ ਦੇ ਵਿੱਚ ਆ ਗਈ, ਠੰਡੀ ਸੀਲ ਗੱਭਣ।
ਠੰਡੀ ਸੀਲ। ਹਾਂ ਬਾਈ ਗੱਬਣ
ਤੇ ਉਦੋਂ ਬਾਅਦ ਆ ਤੋਹਫਾ ਦਿਖਾਉਂਗਾ, ਵੱਛੀ ਆ ਇਹਦੇ ਨਾਲ ਵੀ। ਤੋਰ ਬਬਲੂ ਖੋਲ ਕੇ ਨੂੰ ਵੀ।
ਸਾਹੀਵਾਲ ਨੂੰ ਬਾਈ।
ਸੂਆ ਕਿਹੜਾ ਬਾਈ ਦਾ?
ਸੂਆ ਬਈ ਦਾ ਵੀ ਦੂਜਾ।
ਦੂਜਾ ਸੂਆ। ਕਿੰਨੇ ਦਿਨ ਕੱਢਦੀ ਆ, ਕਿੰਨੇ ਦਿਨ ਕੱਢਦੀ ਆ ਬਬਲੂ?
ਹਾਂ ਪਹਿਲਾਂ ਨੇ 16 ਕਿਲੋ ਦੁੱਧ ਪਾਇਆ ਬਾਈ। ਦਿਨ ਬਈ ਇਹ 5 ਦਿਨ ਕੱਢ ਜੂ।
ਇਹ ਸਾਹੀਵਾਲ ਦੇ ਵਿੱਚ ਆ ਗਈ ਹੈ ਨਾ, ਝਾਲਰ ਚੈੱਕ ਕਰ ਸਕਦੇ ਹੋ।
ਹਾਂ ਸਾਹੀਵਾਲ ਦੇ ਫੇਸ ਕੁਆਲਿਟੀ ਬਾਹਲੀ ਸੋਹਣੀ ਆ ਬਾਈ ਇਹਦੀ ਵੀ, ਥਣ ਥੁਣ।
ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ। ਤੇ ਜਿਹੜੀ ਮੇਨ ਗੱਲ ਆ ਨਾ ਸੱਜਣੋ, ਅਡਰ ਬਹੁਤ ਬਣਾਊਗੀ ਵੱਛੀ ਨੇ ਜਦੋਂ ਜਾ ਕੇ ਸੂਣਾ। ਕਿੰਨੇ ਦਿਨ ਕੱਢ ਸਕਦੇ ਤੇਰੇ ਤਜਰਬੇ ਨਾਲ?
ਇਹ ਬਾਈ 5-4 ਦਿਨ ਤਾਂ ਆਰਾਮਦਾਰ ਨਹੀਂ ਕੱਢ ਜੂ।
5-4 ਦਿਨ ਕੱਢ ਦੂਗੀ,
ਹਾਂ ਹਾਂ ਬਾਣਾ ਬਹੁਤਾ ਬੱਸੇ, 16 ਕਿਲੋ ਦੁੱਧ ਦਿੱਤਾ ਬਾਈ ਪਹਿਲਾਂ ਨੇ ਇਹਨੇ।
ਕਮਾਲ ਆ ਬਾਈ। ਤੇ ਬਾਕੀ ਬਲ ਢੱਲਾਂ ਕਾਫੀ ਪਈਆਂ, ਥਣ ਦਾ ਸਾਈਜ਼ ਬਹੁਤ ਸੋਹਣਾ। ਤੇ ਇੱਥੇ ਰੋਕ ਲਾ ਮਾੜਾ ਜਿਹਾ,
ਲੈ ਬਾਈ ਇੱਕ ਠੰਡੀ ਸੀਲ ਵਾਲੀ ਆ ਬਾਈ ਇਹ,
ਤੇ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਆ ਪਰੇਸ਼ਾਨ ਪਰੇਸ਼ਾਨ ਨਾ ਕਰ, ਉੱਥੇ ਉੱਥੇ ਲਿਜਾ ਕੇ ਦਿਖਾ ਦੀ ਮਾਰ ਕੇ ਹੱਥ, ਕੋਈ ਚੱਕਰ ਨਹੀਂ, ਲੈ ਚੱਲ।
ਠੰਡੀ ਸੀਲ ਵਾਲਿਆ। ਥੋੜਾ ਜਿਹਾ ਉਪਰਾ ਕਰ ਦੇਣਾ ਬੱਸੀਆਂ ਤੋਂ ਇੱਧਰ ਆਈ ਗਾਈਆਂ ਤੋਂ।
ਸੂਆ ਦੂਜਾ, ਥਣ ਦਾ ਸਾਈਜ਼ ਬਹੁਤ ਸੋਹਣਾ ਆ ਗਿਆ ਤੇ ਲੱਗਿਆ ਵੀ ਪੂਰੇ ਗੈਪ ਤੇ ਆ। ਤੇ ਬਾਕੀ ਝੋਲ ਬਹੁਤ ਪਈ ਆ ਇਹਦੇ ਅਡਰ 'ਚ, ਅਡਰ ਬਹੁਤ ਸੋਹਣਾ ਬਣਾਊਗੀ, ਕੱਦ ਕਾਠ ਵੀ ਚੰਗਾ। ਤੇ ਅਗਲੇ ਬੰਨੇ ਅਡਰ ਇਹਨੇ ਸੁੱਖ ਨਾਲ ਲਾਗੀ ਖੋਲਣ, ਤੇ ਹੁਣ ਪਿਛਾਂਹ ਵਾਲੇ ਬੰਨੇ ਬਣਾਊਗਾ ਜੀ, ਹਨਾ।
ਹਾਂ ਹਾਂ ਬਾਈ
ਇਹ ਇੱਥੋਂ ਤੁਹਾਨੂੰ ਥਣ ਦਾ ਸਾਈਜ਼ ਚੈੱਕ ਕਰਾ ਦੇਣਾ ਵੱਛੀ ਦਾ, ਤੇ ਗੈਪ ਬਹੁਤ ਆ ਗਿਆ ਥਣਾਂ ਦੇ ਵਿੱਚ। ਹੱਥ ਮਾਰ ਕੇ ਦਿਖਾ ਦੇ, ਠੰਡੀ ਆ ਹੈ?
ਬਾਹਲੀ ਠੰਡੀ ਆ ਬਾਈ, ਬਾਹਲੀ ਠੰਡੀ ਆ।
ਠੀਕ ਆ ਗੱਲ। ਸਾਹੀਵਾਲ ਕਹਿੰਦੇ ਗਰਮ ਹੁੰਦੀ ਆ।
ਨਹੀਂ ਨਹੀਂ ਉਹ ਚੀਜ਼ ਨਹੀਂ ਹੈਗੀ, ਉਹ ਚੀਜ਼ ਤਾਂ ਗਾਈ ਨਹੀਂ ਹੈਗੀ ਇਹ। ਲੈ ਜਿਵੇਂ ਮਰਜ਼ੀ
ਆ ਮੈਂ ਪਿਛਾਂਹ ਹੋ ਕੇ ਦਿਖਾ ਦੇਣਾ, ਲੈ ਇੱਥੋਂ ਕਰਾ ਦੇ ਤਸੱਲੀ, ਕਿਉਂਕਿ ਕਈ ਵਾਰੀ ਪਸ਼ੂ ਹਨਾ ਡਰ ਜਾਂਦਾ।
ਲੈ, ਜਿਵੇਂ ਮਰਜ਼ੀ ਹੱਥ ਤੋਂ ਫੇਰੀ ਜਾ ਕਿੱਥੇ ਮਰਜ਼ੀ, ਠੰਡੀ ਸੀਲ ਵਾਲੀ ਆ। ਹਲੇ ਢਿੱਲ ਬਹੁਤ ਪਈ ਆ ਭਰਾ ਲੈ ਵੇ ਦੇਖੀ।
ਬਾਈ ਢਿੱਲ ਪਈ ਆ ਲੇਵੇ ਜ਼ਿਆਦੇ।
ਹਾਂ, ਬਲ ਢਿੱਲ ਬਹੁਤ ਪਈ ਆ। ਤੇ ਮੇਨ ਗੱਲ ਆ ਜਿਹੜੀ ਬਾਈ, ਇਹਨਾਂ ਦਾ ਸੁਭਾਅ ਠੰਡਾ ਹੋਣਾ ਚਾਹੀਦਾ।
ਹਾਂ, ਸੁਭਾਅ ਠੰਡਾ ਭਰਾ ਮੇਰੇ, ਉਹ ਚੀਜ਼ ਨਹੀਂ ਹੈਗੀ ਵੀ ਲੱਤਾਂ ਵਾਲੀ ਇਹ।
ਸੁਭਾਅ ਦੀ ਠੰਡੇ 'ਚ ਆ ਗਈ ਤੇ ਆ ਗਈ ਨਵੇਂ ਹਾਣ 'ਚ। ਇੱਥੋਂ ਫੇਸ ਕੁਆਲਿਟੀ ਤੇ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਰੰਗ ਰੂਪ ਬਹੁਤ ਸੋਹਣਾ। ਇਹਦੇ ਬਬਲੂ ਪੈਸੇ ਕਿੰਨੇ ਲੈ ਲਾਂਗੇ?
ਪੈਸੇ ਯਾਰ ਜਮਾ ਫਿਕਸ ਰੇਟ ਪਿਆ ਭਰਾ ਮੇਰਾ, 52,000 ਰੁਪਏ ਲੈ ਲਾਂਗੇ ਇਹਦਾ ਆਪਾਂ, ਹੋਰ ਵੀ ਮਾਣ ਤਾਣ ਕਰ ਦਾਂਗੇ।
50 ਦੀ ਹੋ ਜੂ ਪੂਰੇ ਦੀ ਐ?
ਹੋ ਜੂ ਯਾਰ ਜਮਾ, ਤੇਰੇ ਆਖੇ ਕਰ ਦਿੰਦੇ ਆ, ਆ ਕਰ ਦਿੰਦੇ ਆ, ਬਸ ਫਿਕਸ ਹੀ ਜਮਾ 50,000 ਰੁਪਏ ਦੇ ਦਾਂਗੇ।
ਰੇਟ ਫਿਕਸ ਜੀ ਕਰਦੇ ਬਸ ਇਹ। ਹਾਂ, ਇਹ ਰੇਟ ਤਕਰੀਬਨ ਸੱਜਣੋ ਫਿਕਸ ਜੀ ਕਰਾਉਂਗਾ, ਇਹ 'ਚ ਜ਼ਿਆਦਾ ਕੋਈ ਓਲੇ ਵਾਲੀ ਗੱਲ ਨਹੀਂ। ਤੇ ਹੁਣ ਉਹਨਾਂ ਪਹਿਲਾਂ ਮੈਂ ਤੁਹਾਨੂੰ ਬੱਛੀ ਦਿਖਾ ਦਿੰਦਾ ਜੀ।
ਦੇਖ ਬੱਸੀ ਦਿਖਾ ਬਾਈ, ਉਹ ਬੱਸੀ ਬਾਹਲੀ ਸੋਹਣੀ ਆ, ਨੋਈ ਨਾਜ ਦੇਖ ਬੱਸੀ ਦੀ।
ਪਹਿਲਾਂ ਇਹਦੀ ਬੱਛੀ ਚੈੱਕ ਕਰ ਸਕਦੇ ਹੋ, ਬਿਲਕੁਲ ਗੁਲਾਬੀ ਨੋਜ਼ ਦੇ ਵਿੱਚ ਆ ਗਈ। ਕਿਸੇ ਭਰਾ ਨੇ ਫਾਰਮ ਦਾ ਕੰਮ ਸ਼ੁਰੂ ਕਰਨਾ, ਉਹ ਬਾਈ ਨਾਲ ਕਰ ਸਕਦਾ ਗੱਲਬਾਤ।
ਇਹਦੀ ਮਾਂ ਵੀ ਬੱਸੀ ਆ ਤੇ ਆਪ ਵੀ ਬੱਸੀ ਆ।
ਤੇ ਬੱਛੀ ਆ ਗਈ imporetd ਸੀਮਨ ਦੀ, ਉਹ ਦੱਸ ਦਾਂਗੇ ਪੁੱਛ ਕੇ।
ਹਾਂ ਹਾਂ, ਦੱਸਦੇ ਆ ਭਰਾ,
ਉਹ ਬਾਈ ਕਹਿੰਦਾ ਪਤਾ ਕਰਕੇ ਦੇ ਦਾਂਗੇ ਜਿਹੜੇ ਸੱਜਣ ਕੋਲੋਂ ਬੱਛੀ ਲਿਆਂਦੇ, ਪਰ ਬੱਛੀ ਬਾਕਮਾਲ ਹੈ
ਜਮਾ ਉਹਦੀ ਮਾਂ ਤੇ ਲੱਗੀ ਭਰਾ ਮੇਰਾ। ਨੋਜ ਦੇਖੀ, ਨੋਜ ਜਮਾ ਇਹਦੀ ਮਾਂ ਦਾ ਵੀ ਜਮਾ ਇਹੀ ਚੀਜ਼ ਆ।
ਤੇ ਆਪ ਵੀ ਬਾਕਮਾਲ। ਸੂਆ ਕਿਹੜਾ ਬਬਲੂ ਇਹਦਾ?
ਹਾਂ, ਸੂਆ ਬਾਈ ਦੂਜਾ ਜਮਾ। ਇਹ ਗੱਲ ਕਰ ਤੂੰ ਥੋੜਾ ਲੇਟ ਹੋ ਗਿਆ, ਤੜਕੇ ਚੋਤੀ ਸੀਗੀ ਭਰਾ ਮੇਰਿਆ।
ਠੀਕ ਆ,
ਮਾੜਾ ਮੰਨ ਲਾ ਵੀ 17 18 ਕਿਲੋ ਬੋਲੀ ਹੁਣ ਤਿਆਰ ਆ ਇਹ ਥੱਲੇ।
ਠੀਕ ਹੈ।
ਹਾਂ,
ਤੇ ਕੱਢਤਾ ਕੁਛ ਇਹਦਾ?
ਕੁਛ ਕੱਢਤਾ ਇਹਦਾ, ਤੜਕੇ ਕੱਢਤਾ ਸੀਗਾ ਬਈ ਯਾਰ।
ਠੀਕ ਹੈ। ਕੱਦ ਵੱਡਾ ਆ ਗਿਆ ਇਹਦਾ ਬਾਈ, ਫੁੱਲ ਵੱਡਾ, ਜਾਨ ਵੀ ਫੁੱਲ ਹੈ।
ਹਾਂ, ਆਪਣੇ ਕੋਲੇ ਬੋਲੀ ਵੀ ਅੰਦਰ ਪਈ ਆ, ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਝੂਠ ਨਹੀਂ ਮਾਰਦੇ ਆਪਾਂ।
ਠੀਕ ਹੈ ਗੱਲ।
ਹਾਂ, ਫੁੱਲ ਵੱਡਾ ਆ ਵਜਨ ਵੀ।
ਕੱਦ ਵਿੱਡ ਵੀ ਬੱਛੀ ਦਾ ਫੁੱਲ ਵੱਡਾ, ਲੰਬੀ ਵੀ ਫੁੱਲ ਆ ਤੇ ਨਾਲ ਵੀ ਬੱਛੀ ਆ ਗਈ। ਜੇਰ ਜੱਪੇ ਡੰਨ ਦੋਨਾਂ ਦੇ।
ਹਾਂ ਹਾਂ, ਜੇ ਡੱਪੇ ਦੋਨਾਂ ਦੇ ਸਾਰੇ ਵੀਡੀਓ ਆਪਣੇ ਕੋਲੇ ਬਾਈ, ਦੋਨਾਂ ਗਾਈਆਂ ਜੇਰਾਂ ਦੀ ਤੋਰ ਦਿੰਦੇ ਆ ਭਰਾ।
ਤੋਰ ਖੋਲ ਕੇ ਬਬਲੂ ਇਹਨੂੰ। ਸੂਆ ਦੂਜਾ ਦਾ, ਇਹਦਾ ਕੀ ਰਿਕਾਰਡ ਆ ਪਹਿਲਣ ਦਾ?
ਹਾਂ ਬਾਈ, ਦੂਜਾ। ਇਹ ਛੇ ਦੰਦ ਆ ਬਾਈ ਮੂੰਹੋਂ।
ਦੰਦਾਂ ਛੇ ਦੰਦ। ਇਹਦਾ ਰਿਕਾਰਡ ਕੀ ਆ
ਹਾਂ, ਇਹਨੇ ਪਹਿਲਾਂ ਨੇ 27 ਕਿਲੋ ਦੁੱਧ ਪਾਇਆ ਬਾਈ।
ਪਹਿਲਣ ਨੇ?
ਹਾਂ,
ਦੇਖ ਲਾ, 27 ਖਾਸਾ ਹੋ ਗਿਆ।
ਨਾ ਰਾਮਦਰ ਨਹੀਂ ਪਾਇਆ ਬਾਈ ਯਾਰ, ਐਡੀ ਹਾਈਟ ਵਾਲੀ ਗਾਂ ਕਿਵੇਂ ਨਾ ਦੇਊਗੀ ਯਾਰ।
ਤੇ ਕੱਦ ਆ ਗਿਆ ਫੁੱਲ ਵੱਡਾ। ਤੇ ਬਾਈ ਕਹਿੰਦਾ ਬੌਲਾ ਇਹਦਾ ਕੱਢਿਆ ਹੋਇਆ, ਬਾਕੀ ਵਲ ਪਏ ਨੇ ਆਰਡਰ 'ਚ ਪਿਛਲੇ ਬੰਨੇ ਫੁੱਲ ਆਰਡਰ। ਤੇ ਬੌਲਾ ਇਹਦਾ ਕੁਛ ਨਾ ਕੁਛ ਕੱਢਿਆ ਹੋਇਆ।
ਆਹ ਪਿਆ ਬੱਠਲ ਜੇ ਜਿਵੇਂ ਲੱਗਦਾ।
ਕੱਦ ਆ ਗਿਆ ਫੁੱਲ ਵੱਡਾ, ਕਮਾਲ ਆ ਇੱਥੋਂ। ਤੇ ਪ੍ਰਿੰਟ ਵੀ ਬਾ ਕਮਾਲ ਆ ਗਿਆ ਬੱਛੀ ਦਾ। ਤੇ ਨਾਲ ਵੀ ਇਹਦੇ ਬੱਛੀ ਆ ਗਈ, ਦੰਦਾਂ 'ਚ ਆ ਗਈ ਛੇ ਦੰਦ, ਸੂਆ ਦੂਜਾ। ਤੇ ਬੌਲੀ ਬਾਈ ਕਹਿੰਦਾ ਇਹਦੇ ਥੱਲੇ ਚੰਗੀ ਹਾਜ਼ਰ ਹੈ ਇਸ ਟਾਈਮ।
17 18 ਕਿਲੋ ਆਰਾਮਦਰ ਨਾਲ ਤਿਆਰ ਆ ਬਾਈ।
ਕੱਦ ਆ ਗਿਆ ਇਹਦਾ ਸੱਜਣੋਂ ਫੁੱਲ ਵੱਡਾ, ਉਹ ਚਾਹੇ ਬਾਈ ਦੇ ਕੱਦ ਦੇ ਨਾਲੋਂ ਤੁਸੀਂ ਆਈਡੀਆ ਵੀ ਲਾ ਸਕਦੇ ਹੋ। ਪ੍ਰਿੰਟ ਬਾ ਕਮਾਲ, ਕੱਦ ਫੁੱਲ ਵੱਡਾ, ਨਾਲ ਬੱਛੀ, ਸੂਆ ਦੂਜਾ। ਇਹਦੇ ਬੱਬਲ ਕਿੰਨੇ ਪੈਸੇ ਲੈ ਲਾਂਗੇ ਆਪਾਂ?
ਇਹ 70,000 ਰੁਪਏ ਦੇ ਦਾਂਗੇ ਭਰਾ ਮੇਰੇ।
ਇਹ ਦੇ ਦਾਂਗੇ ਬਾਈ ਕਹਿੰਦਾ
ਮੁੱਲ 75 ਕਰਾ ਲਾ, 72 ਕਰਾ ਲਾ, 70,000 ਦੀ ਦੇ ਦਾਂਗੇ ਇਹ ਵੀ।
70 ਦੀ। ਇੱਥੋਂ ਕੱਦ ਕਾਠ, ਲੰਬਾਈ ਕੇਰਾਂ ਹੋਰ ਚੈੱਕ ਕਰ ਸਕਦੇ ਹੋ। ਨਾਲ ਇਹਦੇ ਆ ਗਈ ਆ ਬੱਛੀ। ਤਾਂ ਨੰਬਰ ਬੋਲ ਦੇ ਬਾਈ ਤੇਰਾ।
ਨੰਬਰ 7009198064 ਬਾਈ।
7009198064 ਬਾਈ ਦਾ ਨੰਬਰ ਮਿਲਿਆ ਲਿਓ। ਤਿੰਨ ਵੱਛੀਆਂ ਦਿਖਾਈਆਂ ਤੁਹਾਨੂੰ, ਦੋ ਤਾਜ਼ੀਆਂ ਸੂਈਆਂ ਨੇ, ਨਾਲ ਵੀ ਵੱਛੀਆਂ ਨੇ ਤੇ ਇੱਕ ਸਾਹੀਵਾਲ ਗੱਭਣ ਦਿਖਾਈ ਆ। ਇਹਨਾਂ ਤਿੰਨਾਂ ਚੋਂ ਜਿਹੜੀ ਵੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।